ਲਓ ਵੀ ਸੰਗਤੇ, ਕਹਾਣੀ ਭਰਨ ਲੱਗਿਆ ਇੱਕ ਫੌਜੀ ਦੇ ਘਰ ਵਾਲੀ ਦੀ, ਜਿਹਦੇ ਕੋਲੇ ਚੋਰ ਆ ਗਿਆ ਉਹਦਾ ਭਾਈ ਬਣ ਕੇ, ਨਾਲੇ ਉਹਨੂੰ ਸੰਧਾਰਾ ਦੇ ਗਿਆ ਤੇ ਨਾਲੇ ਲੁੱਟਣ ਵਾਸਤੇ ਕਹਿੰਦਾ, ਆ ਜਾ ਤੈਨੂੰ ਤੇਰੇ ਪੇਕੇ ਪਿੰਡ ਲੈ ਕੇ ਚੱਲਾਂ। ਤੇ ਉਹ ਕੁੜੀ ਵਿਚਾਰੀ ਭੋਲੀ ਸੀ ਪਰ ਡਰਪੋਕ ਨਹੀਂ ਸੀ, ਉਹਦੇ ਨਾਲ ਹੀ ਵਗ ਗਈ। ਤੇ ਗਾਹਾਂ ਕੀ ਨਿਬੜਿਆ, ਆਜੋ ਆਹ ਕਹਾਣੀ ਦੇ ਵਿੱਚ ਸੁਣਿਓ, ਸਾਰੇ ਸੁਣਿਓ, ਉਂਗਲ ਜਿਹੀ ਮਾਰ ਕੇ ਟਪਾਇਓ ਨਾ। ਇੱਕ ਵਾਰੀ ਭਾਈ ਇੱਕ ਪਿੰਡ 'ਚ ਇੱਕ ਜੱਟ ਜ਼ਿਮੀਂਦਾਰ ਰਹਿੰਦਾ ਸੀ ਤੇ ਇੱਕ ਉਹਦੇ ਘਰ ਵਾਲੀ ਸੀ ਤੇ ਔਲਾਦ ਕੋਈ ਉਹਨਾਂ ਦੇ ਹੈ ਨਹੀਂ ਸੀ ਹਾਲੇ। ਤੇ ਇੱਕ ਦਿਨ ਕੀ ਹੋਇਆ, ਉਹ ਜੱਟ ਸਦੇਹੀ ਹਲ ਜੋੜਨ ਦਾ ਮਾਰਾ ਖੇਤ ਵਗ ਗਿਆ ਤੇ ਦੁਪਹਿਰ ਤੱਕ ਕੰਮ ਕਰੀ ਗਿਆ ਉਹ। ਤੇ ਉਹਦੇ ਘਰ ਵਾਲੀ ਕਿਤੇ ਕੰਮਾਂ 'ਚ ਰੁੱਝੀ ਹੋਈ ਜਾਂ ਕਹਿ ਲਓ ਕਿਸੇ ਨਾਲ ਗੱਲੀਂ ਲੱਗੀ, ਉਹਦੀ ਰੋਟੀ ਲਿਜਾਣਾ ਨਹੀਂ ਭੁੱਲ ਗਈ ਖੇਤ। ਤੇ ਉਹ ਉਡੀਕ ਡੂਕ ਕੇ ਕਹਿੰਦਾ ਵੀ ਅੱਜ ਨਹੀਂ ਆਉਂਦੀ, ਤੇ ਘਰ ਨੂੰ ਤੁਰ ਪਿਆ ਭਾਈ ਉਹ। ਤੇ ਉਹਨੂੰ ਜਦੋਂ ਭੁੱਖ ਲੱਗੀ ਹੋਈ, ਰਾਹ 'ਚ ਕਿਤੇ ਕਿਸੇ ਦੀ ਮੂੰਗੀ ਬੀਜੀ ਹੋਈ ਸੀ ਤੇ ਉਹ ਤਾਂ ਉਹ ਮੂੰਗੀ ਤੋੜ ਕੇ ਖਾਣ ਲੱਗ ਗਿਆ। ਜਦੋਂ ਖਾਈ ਜਾਂਦਾ ਸੀ ਮੂੰਗੀ ਤੋੜ ਕੇ, ਗਾਹਾਂ ਜਾ ਕੇ ਉਹਨੇ ਵੱਡੇ ਸਾਰੇ ਬੂਟੇ ਥੱਲੇ ਇੱਕ ਜਵਾਕ ਪਿਆ ਦੇਖਿਆ। ਜਦੋਂ ਜਵਾਕ ਦੇਖਿਆ, ਉਹ ਤਾਂ ਭਾਈ ਚੱਕ ਲਿਆਇਆ, ਕਿਉਂ ਗਰਮੀ ਸੀ, ਉਹਨੂੰ ਐਂ ਸੀ ਵੀ ਮਰ ਜੂ ਇੱਥੇ ਤਾਂ। ਜਦੋਂ ਦੇਖਿਆ ਕਿ ਘਰੇ ਛੋਟੀ ਜਿਹੀ ਕੁੜੀ ਭਾਈ ਉਹ, ਤੇ ਜਦੋਂ ਉਹਦੇ ਘਰ ਵਾਲੀ ਨੇ ਦੇਖਿਆ, ਉਹ ਕਹਿੰਦੀ ਵੀ ਆਹ ਤਾਂ ਰੱਬ ਨੇ ਬਹੁਤ ਵੱਡੀ ਮਿਹਰ ਕਰਤੀ ਆਪਣੇ ਤੇ, ਕਿਉਂ ਇੰਨੇ ਸਾਲ ਵਿਆਹ ਨੂੰ ਹੋ ਗਏ ਸੀ, ਕੋਈ ਜਵਾਕ ਹੋਇਆ ਨਹੀਂ ਸੀ। ਤੇ ਉਹ ਜ਼ਿਮੀਂਦਾਰ ਕਹਿੰਦਾ ਵੀ ਆਪਾਂ ਇਹਦਾ ਕੀ ਨਾਂ ਰੱਖੀਏ? ਤੇ ਉਹ ਕਹਿੰਦੀ ਵੀ ਇਹ ਆਪਣੀਆਂ ਅੱਖਾਂ ਦਾ ਤਾਰਾ ਹੈ, ਵੀ ਇਹਦਾ ਨਾਂ ਤਾਰਾ ਰੱਖ ਦਿੰਦੇ ਹਾਂ। ਤੇ ਭਾਈ ਉਹ ਕੁੜੀ ਦਾ ਨਾਂ ਉਹਨਾਂ ਨੇ ਤਾਰਾ ਰੱਖਤਾ। ਤੇ ਐਂ ਕਰਦੇ ਕਰਦੇ ਭਾਈ ਉਹ ਹੌਲੀ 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 ਟਾਈਮ ਪਾ ਕੇ ਵੱਡੀ ਹੋ ਗਈ। ਤੇ ਜਦੋਂ ਵੱਡੀ ਹੋਈ, ਉਹਦੇ ਜਿਹੜੇ ਮਾਂ ਪਿਓ ਸੀ ਉਹ ਗੁਜ਼ਰ ਗਏ, ਕਿਉਂ ਉਮਰ ਦੇ ਖਾਸੇ ਸੀ ਜਦੋਂ ਉਹ ਥਿਆਈ ਸੀ ਉਦੋਂ ਵੀ ਉਹ। ਤੇ ਜਦੋਂ ਗੁਜ਼ਰ ਗਏ ਭਾਈ, ਘਰੇ ਕੋਈ ਕਮੀ ਤਾਂ ਹੈ ਨਹੀਂ ਸੀਗੀ ਧਨ ਪਦਾਰਥ ਦੀ, ਵਧੀਆ ਕਮਾਉਂਦਾ ਸੀ ਜ਼ਿਮੀਂਦਾਰ ਉਹ। ਤੇ ਪਿੰਡ ਵਾਲੇ ਕਹਿੰਦੇ ਵੀ ਆਪਣਾ ਫਰਜ਼ ਹੈ ਵੀ ਇਹਦਾ ਵਿਆਹ ਕਰ ਦਈਏ, ਕਿਉਂ ਜਿਹੜਾ ਜਵਾਕ ਐ ਕਿਸਮਤ ਨਾਲ ਆਇਆ ਹੁੰਦਾ ਹੈ, ਸਾਰੇ ਉਹਦਾ ਤਰਸ ਵੀ ਕਰਦੇ ਨੇ। ਤੇ ਕਰ ਕਰਾ ਕੇ ਭਾਈ ਉਹਦਾ ਵਿਆਹ ਕਰਤਾ ਇੱਕ ਫੌਜੀ ਮੁੰਡੇ ਨਾਲ ਦੇਖ ਕੇ। ਵਧੀਆ ਵਿਚਾਰਾ ਉਹ ਨੌਕਰੀ ਕਰਦਾ ਸੀ। ਤੇ ਜਦੋਂ ਵਿਆਹ ਕਰਤਾ ਤੇ ਉਹ ਫੌਜੀ ਫਿਰ ਫੌਜ 'ਚ ਜਾਣਾ ਹੁੰਦਾ ਸੀ ਫੌਜੀ ਨੇ। ਸਾਰਿਆਂ ਨੇ ਰਾਏ ਕੀਤੀ ਵੀ ਚੱਲ ਇਹ ਇੱਥੇ ਹੀ ਰਹਿ ਲਿਆ ਕਰੂਗੀ ਆਪਦੇ ਪਿੰਡ, ਵੀ ਉੱਥੇ ਵੀ ਇਹਨੂੰ ਇਕੱਲੀ ਨੂੰ ਔਖਾ ਹੈ। ਤੇ ਭਾਈ ਉਹ ਫੇਰ ਆਪਦੇ ਪਿੰਡ ਰਹਿਣ ਲੱਗ ਗਈ, ਜਦੋਂ ਫੌਜੀ ਆ ਜਾਂਦਾ ਉਦੋਂ ਆ ਕੇ ਉਹਨੂੰ ਲੈ ਜਾਂਦਾ। ਤੇ ਇੱਕ ਦਿਨ ਕੀ ਹੋਇਆ, ਉਹ ਆਪਦੀਆਂ ਸਹੇਲੀਆਂ ਦੇ ਨਾਲ ਹੋਰ ਆਂਢ ਗੁਆਂਢ ਦੀਆਂ ਕੁੜੀਆਂ ਦੇ ਨਾਲ ਖੂਹ ਤੋਂ ਪਾਣੀ ਭਰਨ ਗਈ ਤੇ ਉੱਥੇ ਕੁੜੀਆਂ ਇੱਕ ਦੂਜੇ ਨਾਲ ਦੁੱਖ ਸੁੱਖ ਕਰਨ ਲੱਗ ਗਈਆਂ। ਕੋਈ ਕਹੀ ਜੀ ਕਹਾਣੀ ਸੁਣਾਵੇ, ਕੋਈ ਕਹੀ ਜੀ, ਕੋਈ ਆਪਦੇ ਘਰ ਵਾਲੇ ਦੀ, ਕੋਈ ਹੋਰ ਰਿਸ਼ਤੇਦਾਰ ਦੀ, ਕੋਈ ਚਾਚੇ ਤਾਇਆਂ ਦੀ, ਕੋਈ ਮਾਂ ਬਾਪ ਦੀ ਤੇ ਕੋਈ ਭੈਣ ਭਰਾਵਾਂ ਦੀ। ਤੇ ਜਿਹੜੀ ਤਾਰਾ ਸੀ ਉਹ ਵੀ ਲੱਗ ਗਈ ਗੱਲ ਕਰਨ। ਕਹਿੰਦੀ ਰੱਖੜੀਆਂ ਆਉਂਦੀਆਂ ਨੇ ਥੋੜ੍ਹੇ ਜਿਹੇ ਦਿਨਾਂ ਤੱਕ, ਤੇ ਕਹਿੰਦੀ ਜੇ ਮੇਰਾ ਕੋਈ ਭਾਈ ਹੁੰਦਾ। ਤੇ ਇਹ ਗੱਲ ਜੀ ਕਰਦੀ ਭਾਈ ਉਹ ਉਦਾਸ ਜੀ ਹੋ ਗਈ। ਤੇ ਉਹ ਕੁੜੀਆਂ ਦੀ ਗੱਲ ਸਾਰੀ ਇੱਕ ਚੋਰ ਖੂਹ ਲਵੇ ਕੰਧ ਓਹਲੇ ਖੜਾ ਸੁਣੀ ਜਾਂਦਾ ਸੀ ਤੇ ਉਹਨੇ ਸਾਰੀ ਗੱਲ ਸੁਣ ਲਈ। ਤੇ ਜਦੋਂ ਗੱਲ ਸੁਣ ਲਈ, ਥੋੜ੍ਹੇ ਜਿਹੇ ਦਿਨਾਂ ਬਾਅਦ ਉਹ ਉਹਦੇ ਪਿੰਡ ਆ ਵੜਿਆ ਤੇ ਆ ਕੇ ਪਿੰਡ 'ਚ ਲੱਗ ਗਿਆ ਪੁੱਛਣਾ। ਕਹਿੰਦਾ ਐਂ ਕਰਕੇ ਵੀ ਇੱਕ ਕੁੜੀ ਆ ਤਾਰਾ, ਵੀ ਉਹਨਾਂ ਦੇ ਘਰੇ ਜਾਣਾ ਹੈ। ਤੇ ਉਹ ਪਿੰਡ ਵਾਲੇ ਵੀ ਹੁਣ ਇਹੋ ਜਿਹੇ ਹੁੰਦੇ ਨੇ, ਕੋਈ ਜ਼ਿਆਦੇ ਬੰਦਾ ਸੋਚਦਾ ਨਹੀਂ। ਕਹਿੰਦੇ ਵੀ ਜਿਹੜੀ ਕੁੜੀ ਉਹ ਉੱਥੇ ਆਈ ਸੀ ਉੱਥੋਂ ਨਿੱਕੀ ਹੁੰਦੀ ਛੋਟੀ ਜਿਹੀ ਖੇਤੋਂ, ਉਹਨਾਂ ਦੇ ਜਾਣਾ ਹੈ। ਉਹ ਕਹਿੰਦਾ ਹਾਂ ਵੀ ਉਹਨਾਂ ਦੇ ਜਾਣਾ ਹੈ। ਤੇ ਕਰ ਕਰਾ ਕੇ ਭਾਈ ਉਹਨੂੰ ਹੋਰ ਕੁਛ ਪਤਾ ਲੱਗ ਗਿਆ ਉਹਦੇ ਬਾਰੇ ਵੀ ਆਹ ਗੱਲਬਾਤ ਹੈ। ਤੇ ਆ ਗਿਆ ਭਾਈ ਉਹ ਉਹ ਕੁੜੀ ਦੇ ਘਰੇ ਤੇ ਕਹਿੰਦਾ ਵੀ ਮੈਂ ਤੇਰਾ ਭਾਈ ਆ, ਉਹਨੂੰ ਕਹਿੰਦਾ। ਤੇ ਉਹ ਵੀ ਖੁਸ਼ ਹੋ ਗਈ। ਕਹਿੰਦੀ ਵੀ ਭਾਈ ਕਿਵੇਂ, ਵੀ ਮੇਰਾ ਤਾਂ ਕੋਈ ਭਾਈ ਹੈ ਹੀ ਨਹੀਂ। ਉਹ ਕਹਿੰਦਾ ਵੀ ਜਦੋਂ ਤੂੰ ਜਮੀ ਥੋੜ੍ਹੇ ਜਿਹੇ ਦਿਨਾਂ ਦੀ ਸੀ, ਆਪਣੀ ਮਾਂ ਕੋਈ ਕੰਮ ਧੰਦਾ ਕਰਦੀ ਸੀ, ਕਹਿੰਦਾ ਉਹਨੇ ਤੈਨੂੰ ਕੰਮ ਕਰਦੀ ਨੇ, ਧੁੱਪ ਜ਼ਿਆਦੇ ਸੀਗੀ ਤੇ ਛਾਵੇਂ ਪਾਤਾ, ਇੰਨੇ ਨੂੰ ਕੋਈ ਪਤਾ ਨਹੀਂ ਤਾਂ ਤੈਨੂੰ ਕੋਈ ਚੱਕ ਕੇ ਲੈ ਗਿਆ, ਵੀ ਪਤਾ ਨਹੀਂ ਕਿਵੇਂ ਵੀ ਤੂੰ ਇੱਥੇ ਆ ਗਈ। ਕਹਿੰਦਾ ਮੁੜ ਕੇ ਇੱਥੇ ਆਈ ਨਹੀਂ। ਹੁਣ ਹੌਲੀ ਹੌਲੀ ਕਹਿੰਦਾ ਮੈਨੂੰ ਪਤਾ ਲੱਗਿਆ ਵੀ ਆਪਣੀ ਮਾਂ ਨੇ ਭੇਜਿਆ, ਵੀ ਉਹ ਵੀ ਜਿਉਂਦੀ ਹੈ, ਵੀ ਜੇ ਤੂੰ ਮਿਲਣਾ ਹੈ ਤਾਂ ਵੀ ਦੱਸ ਦੇ। ਤੇ ਭਾਈ ਉਹ ਆਉਂਦਾ ਆਉਂਦਾ, ਕਿਉਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਤਾਂ ਆਇਆ ਸੀ ਉਹ, ਆਉਂਦਾ ਆਉਂਦਾ ਫਲ ਫਰੂਟ ਲਿਆਇਆ, ਮਠਿਆਈਆਂ ਲਿਆਇਆ ਤੇ ਰਿਹਾ ਉਹ ਉੱਥੇ ਰਾਤ ਨੂੰ। ਬਹੁਤ ਉਹਨੇ ਸੇਵਾ ਕੀਤੀ ਕੁੜੀ ਨੇ, ਕਿ ਉਹਨੂੰ ਐ ਸੀ ਵੀ ਮੇਰਾ ਭਾਈ ਆਇਆ, ਇੰਨੇ ਸਾਲਾਂ ਬਾਅਦ ਆਇਆ। ਤੇ ਕਰ ਕਰਾ ਕੇ ਜਿੰਨੀ ਕੁ ਮਠਿਆਈ ਲਿਆਇਆ ਸੀ, ਫਲ ਲਿਆਇਆ ਸੀ, ਗੁਆਂਢ 'ਚ ਵੰਡੇ ਉਹਨੇ, ਸਾਰਿਆਂ ਨੂੰ ਦੱਸਿਆ ਵੀ ਮੇਰਾ ਭਾਈ ਆਇਆ। ਤੇ ਜਦੋਂ ਤੜਕੇ ਦਿਨ ਚੜ੍ਹਿਆ ਬਈ, ਉਹ ਕਹਿੰਦਾ ਵੀ ਆ ਜਾ ਜੇ ਤੂੰ ਮਾਂ ਨੂੰ ਵੀ ਮਿਲਣਾ ਹੈ। ਤੇ ਉਹ ਕਮਲੀ ਉਹਦੇ ਨਾਲ ਹੀ ਤੁਰ ਪਈ। ਕਹਿੰਦੀ ਚੱਲ ਵੀ ਮਾਂ ਨੂੰ ਤਾਂ ਮੈਂ ਵੀ ਮਿਲ ਕੇ ਆਊਂਗੀ, ਵੀ ਦੇਖੂੰਗੀ ਮੇਰੀ ਮਾਂ ਕਹੀ ਜਿਹੀ ਹੈ। ਤੇ ਐਂ ਭਾਈ ਗੱਲਾਂ ਕਰਦੇ ਕਰਦੇ ਉਹਨਾਂ ਦੀ ਰਾਤ ਲੰਘ ਗਈ ਤੇ ਉਹਨੇ ਗੱਲਾਂ 'ਚ ਬੰਨ੍ਹ ਲਿਆ ਉਹ ਕੁੜੀ ਨੂੰ ਜਮਾਂ। ਤੇ ਦੂਜੇ ਦਿਨ ਜਦੋਂ ਦਿਨ ਚੜ੍ਹਿਆ ਤੇ ਉਹ ਕਹਿੰਦਾ ਵੀ ਤੂੰ ਜਾਏਂਗੀ ਮੇਰੇ ਨਾਲ? ਤੇ ਉਹ ਕਹਿੰਦੀ ਹਾਂ।
ਤੇ ਭਈ ਉਹ ਦੋਨੇ ਤੁਰ ਪਏ। ਤੁਰੇ ਜਾਂਦੇ ਜਾਂਦੇ ਰਾਹ 'ਚ ਉਹਨੂੰ ਤੇਹ ਲੱਗੀ ਕੁੜੀ ਨੂੰ, ਤੇ ਥੋੜ੍ਹੀ ਜਿਹੀ ਦੂਰ ਜਾ ਕੇ ਉਹ ਕਹਿੰਦੀ ਵੀ ਬਾਈ ਮੈਂ ਤਾਂ ਪਾਣੀ ਪੀਣਾ ਹੈ। ਤੇ ਉਹ ਕਹਿੰਦਾ ਵੀ ਭੈਣੇ ਪਾਣੀ ਦੀ ਬੜੀ ਗੱਲ ਹੈ। ਤੇ ਲਵੇ ਭਾਈ ਸੂਆ ਸੀ, ਉੱਥੋਂ ਉਹਨੇ ਪਾਣੀ ਲਿਆ ਕੇ ਦੇਤਾ। ਐਂ ਤੁਰੇ ਜਾਂਦੇ ਜਾਂਦੇ ਦੋ ਤਿੰਨ ਵਾਰੀ ਉਹਨੇ ਪਾਣੀ ਮੰਗਿਆ ਕੁੜੀ ਨੇ, ਤੇ ਉਹ ਪੂਰੇ ਪਿਆਰ ਨਾਲ ਉਹਨੂੰ ਪਾਣੀ ਦੇ ਦਿਆ ਕਰੇ। ਤੇ ਜਦੋਂ ਖਾਸੀ ਦੂਰ ਲੰਘ ਗਏ, ਉਹਦਾ ਪਿੰਡ ਨੇੜੇ ਆ ਗਿਆ, ਉਹ ਕੁੜੀ ਨੇ ਫੇਰ ਕਿਹਾ, ਕਹਿੰਦੀ ਬਾਈ ਪਾਣੀ ਦੀ ਤੇਹ ਫੇਰ ਲੱਗਿਆ ਈ ਮੈਨੂੰ। ਤੇ ਚੋਰ ਭਾਈ ਮੂਹਰੋਂ ਹਰਖ ਗਿਆ, ਕਹਿੰਦਾ ਕੀ ਭਾਈ ਭਾਈ ਕਹੀ ਜਾਂਦੀ ਐ? ਕਹਿੰਦਾ ਪਾਣੀ ਪੂਣੀ ਨਹੀਂ ਹੈਗਾ ਹੁਣ, ਹੁਣ ਤਾਂ ਘਰੇ ਜਾ ਕੇ ਪੀਂ। ਤੇ ਥੋੜ੍ਹੇ ਜਿਹੇ ਟਾਈਮ ਬਾਅਦ ਉਹ ਚੋਰ ਦਾ ਘਰ ਆ ਗਿਆ, ਤੇ ਉਹ ਕੁੜੀ ਵੀ ਸਮਝ ਗਈ ਇਹੀ ਗੱਲਾਂ ਚੋਂ ਵੀ ਇਹ ਤਾਂ ਮੈਥੋਂ ਕੋਈ ਗਲਤੀ ਹੋ ਗਈ ਵੱਡੀ। ਤੇ ਗਾਹਾਂ ਜਦੋਂ ਉਹ ਚੋਰ ਦੇ ਘਰੇ ਗਏ, ਉਹਦੀ ਮਾਂ ਬੈਠੀ ਚੋਰ ਦੀ ਬੁੜੀ ਜੀ, ਤੇ ਉਹਨੂੰ ਚੋਰ ਕਹਿੰਦਾ, ਕਹਿੰਦਾ ਆਹ ਦੇਖ, ਕਹਿੰਦਾ ਤੇਰੀ ਨੂੰਹ ਲੈ ਕੇ ਆਇਆ। ਤੇ ਕੁੜੀ ਦੇ ਤਾਂ ਭਈ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਹਿੰਦੀ ਹੁਣ ਤਾਂ ਪੈ ਗਿਆ ਪੰਗਾ। ਪਰ ਉਹ ਕੁੜੀ ਛੇਤੀ ਘਬਰਾਉਂਦੀ ਵੀ ਨਹੀਂ ਸੀ ਇੰਨਾ, ਵੀ ਡਰੋਕਲ ਨਹੀਂ ਸੀ ਹੈਗੀ। ਤੇ ਕਰ ਕਰਾ ਕੇ ਇੰਨੇ ਨੂੰ ਉਹ ਚੋਰ ਦੇ ਸੱਤ ਭਾਈ ਹੋਰ ਸੀਗੇ, ਇੱਕ ਉਹਨਾਂ ਚੋਂ ਕਾਣਾ ਸੀ, ਤੇ ਉਹਨਾਂ ਨੇ ਰੌਲਾ ਪਾ ਲਿਆ। ਉਹ ਕਹਿੰਦੇ ਐਂ ਕਿਵੇਂ ਇਕੱਲਾ ਲਿਆਇਆ ਤੂੰ, ਵੀ ਸਾਨੂੰ ਤਾਂ ਆਪ ਲਿਆ ਕੇ ਦੇਣੀ ਸੀ, ਵੀ ਐਂ ਨਹੀਂ ਤੇਰਾ ਵਿਆਹ ਹੋਣ ਦਿੰਦੇ। ਤੇ ਜਦੋਂ ਉਹਨਾਂ ਦਾ ਰੌਲਾ ਖਾਸਾ ਵੱਧ ਗਿਆ, ਚੋਰਾਂ ਦੀ ਮਾਂ ਕਹਿੰਦੀ, ਕਹਿੰਦੀ ਤੁਸੀਂ ਸੱਤੀ ਜਾਓ, ਸੱਤੇ ਜਾਣੇ ਜਾਓ ਤੇ ਚੋਰੀ ਕਰਕੇ ਲਿਆਓ, ਜਿਹੜਾ ਸਭ ਤੋਂ ਵੱਡੀ ਚੋਰੀ ਕਰਕੇ ਲਿਆਊਗਾ ਉਹ ਰੱਖ ਲੂਗਾ ਇਹਨੂੰ। ਤੇ ਚੋਰ ਇਹ ਗੱਲ ਤੋਂ ਬਹੁਤ ਖੁਸ਼ ਹੋਏ। ਉਹ ਸੱਤੇ ਭਰਾ ਚੋਰੀ ਕਰਨ ਨੂੰ ਨਿਕਲ ਗਏ, ਕਹਿੰਦੇ ਵੱਡੀ ਤੋਂ ਵੱਡੀ ਚੋਰੀ ਕਰਕੇ ਮੁੜਾਂਗੇ। ਤੇ ਇੰਨੇ ਨੂੰ ਭਾਈ ਉਹ ਕੁੜੀ ਤੇ ਚੋਰਾਂ ਦੀ ਮਾਂ ਦੋਨੇ ਕੱਲੀਆਂ ਘਰੇ, ਤੇ ਉਹ ਜਿਹੜੀ ਬੁੜੀ ਸੀ ਘਰੇ, ਉਹਦੇ ਭਾਈ ਵਾਰੀ ਵਾਰੀ ਸਿਰ 'ਚ ਖੁਰਕ ਹੋਈ ਜਾਵੇ। ਉਹ ਕੁੜੀ ਨੇ ਦੇਖ ਲਿਆ ਵੀ ਐਂ ਜੀ ਕਰੀ ਜਾਂਦੀ ਆ ਇਹ। ਉਹ ਕਹਿੰਦੀ ਵੀ ਮੈਂ ਖੁਰਕ ਕਰ ਦਿੰਦੀ ਆ ਬੇਬੇ ਤੇਰੇ। ਤੇ ਜਦੋਂ ਉਹਨੇ ਬਾਹਲੇ ਪਿਆਰ ਦੇ ਨਾਲ ਕਿਹਾ, ਉਹ ਬੁੜੀ ਧਿਜ ਗਈ ਉਹਦੇ ਤੇ, ਤੇ ਕਹਿੰਦੀ ਲੈ ਪੁੱਤ ਕਰ ਦੇ। ਤੇ ਜਦੋਂ ਦੇਖਿਆ ਉਹਦੇ, ਉਹ ਕਹਿੰਦੀ ਵੀ ਤੇਰੇ ਸਿਰ 'ਚ ਤਾਂ ਜੂਆਂ ਨੇ। ਕਹਿੰਦੀ ਵੀ ਮੈਂ ਲੈ ਚੁਗਾਂ। ਹੌਲੀ ਹੌਲੀ ਭਈ ਉਹ ਚੁਗਣ ਜੇ ਲੱਗ ਗਈ, ਆ ਗੱਲਾਂ ਬਾਤਾਂ ਜੀਆਂ ਕਰੀ ਗਈ ਉਹਦੇ ਨਾਲ। ਉਹ ਬੁੜੀ ਹੋਰ ਧਿਜ ਗਈ। ਕਹਿੰਦੀ ਬੇਬੇ ਤੇਰੇ ਸਿਰ 'ਚ ਤਾਂ ਮੈਲ ਜੰਮੀ ਪਈ ਆ, ਵੀ ਤੈਨੂੰ ਨਹਾਤੀ ਨੂੰ ਕਈ ਦਿਨ ਹੋ ਗਏ, ਨਾਲੇ ਜੂਆਂ ਨਿਕਲ ਜਾਣਗੀਆਂ। ਕਹਿੰਦੀ ਜੇ ਮੈਂ ਤੈਨੂੰ ਕੇਸੀ ਹੋਈ ਨਵਾ ਦਿਆਂ। ਤੇ ਉਹ ਬੁੜੀ ਕਹਿੰਦੀ ਵੀ ਪੁੱਤ ਨਵਾ ਦੇ, ਵੀ ਇਦੋਂ ਵਧੀਆ ਕੀ ਹੋਊਗਾ। ਤੇ ਉਹਨੂੰ ਭਈ ਉਹ ਉੱਥੇ ਨਹਾਉਣ ਵਾਲੇ 'ਚ ਲੈ ਗਈ, ਤੇ ਲਿਜਾ ਕੇ ਇੰਨੇ ਥੋੜ੍ਹਾ ਜਿਹਾ ਪਾਣੀ ਤੱਤਾ ਧਰ ਗਈ। ਜਦੋਂ ਪਾਣੀ ਤੱਤਾ ਧਰ ਗਈ, ਲਾ ਕੇ ਉਹਦੇ ਸਿਰ 'ਚ ਸਾਬਣ, ਅੱਖਾਂ ਜਿਹੀਆਂ ਉਹਦੀਆਂ ਬੰਦ ਹੋ ਗਈਆਂ ਜਦੋਂ। ਕਹਿੰਦੀ, ਬੇਬੇ ਮੈਂ ਤਾਂ ਕੱਪੜੇ ਵੀ ਨਹੀਂ ਲਿਆਈ ਤੇਰੇ ਚੱਕ ਕੇ। ਤੇ ਉਹ ਕਹਿੰਦੀ, ਚੱਕ ਲਿਆ ਵੀ ਉੱਥੇ ਸੰਦੂਖ 'ਚ ਪਏ ਨੇ। ਤੇ ਜਦੋਂ ਉਹ ਸੰਦੂਖ ਜਾ ਕੇ ਉਹਨੇ ਖੋਲ੍ਹਿਆ, ਉਹ ਤਾਂ ਬਹੁਤ ਗਹਿਣਾ ਗੱਟਾ ਚੋਰੀ ਕਰ ਕਰ ਬਣਾਈ ਬੈਠੇ ਚੋਰ, ਤੇ ਸਾਰਾ ਭਈ ਉਹਨੇ ਹੱਥ ਹੇਠ ਕਰ ਲਿਆ ਉਹ। ਤੇ ਇੰਨੇ ਨੂੰ ਨਾਲੇ ਤਾਂ ਉਹਦੇ ਕੱਪੜੇ ਜੇ ਚੱਕ ਲਿਆਈ ਉਹ, ਨਾਲੇ ਪੂਰਾ ਤੱਤਾ ਪਾਣੀ ਕਰ ਲਿਆ। ਜਦੋਂ ਜਮਾ ਜਾ ਕੇ ਭਈ ਬਾਲਟੀ ਉਹਨੇ ਤਾਂ ਉਹ ਬੁੜੀ ਦੇ ਉੱਤੇ ਹੀ ਉਲਟਾਤੀ, ਤੇ ਬੁੜੀ ਤਾਂ ਮੱਚ ਗਈ ਉੱਥੇ। ਇੱਕ ਬਾਲਟੀ ਭਰ ਕੇ ਹੋਰ ਰੱਖੀ ਬੈਠੀ ਸੀ, ਉਹ ਮਾਰੀ ਸਿਰ 'ਚ, ਤੇ ਬੁੜੀ ਤਾਂ ਭਈ ਦਰਦ ਸਿਹਾ ਨਾ ਗਿਆ ਉਹਦੇ ਤੋਂ, ਉਹ ਤਾਂ ਉੱਥੇ ਪੂਰੀ ਹੋ ਗਈ। ਤੇ ਜਦੋਂ ਪੂਰੀ ਹੋ ਗਈ, ਚੱਕ ਕੇ ਮੰਜੇ ਤੇ ਧਰ ਕੇ ਉਹਨੂੰ ਚਾਦਰ ਪਾ ਕੇ ਐਂ ਪਾਤੀ ਵੀ ਜਿਵੇਂ ਸੁੱਤੀ ਪਈ ਹੁੰਦੀ ਹੈ। ਤੇ ਉਦੋਂ ਬਾਅਦ ਭਈ ਉਹਨੇ ਜਮਾਂ ਜਦੋਂ ਕੋਈ ਖਤਰਾ ਨਾ ਰਿਹਾ, ਸਾਰੇ ਘਰ ਦੇ ਵਿੱਚ ਹੱਥ ਪੈਰ ਮਾਰੇ, ਜਿੰਨਾ ਕੁ ਸਮਾਨ ਪਿਆ ਸੀ ਸਾਰਾ ਇਕੱਠਾ ਕਰਕੇ ਇੱਕ ਜਿਹੜੀ ਬਲਦ ਗੱਡੀ ਸੀ ਉਹਨਾਂ ਦੀ, ਉਹਦੇ 'ਚ ਲੱਦ ਕੇ ਖੜ੍ਹਾ ਤਾ। ਤੇ ਇੱਕ ਉਹਦੇ ਉਹਨਾਂ ਨੇ ਬਿੱਲੀ ਰੱਖੀ ਹੋਈ ਸੀ ਚੋਰਾਂ ਨੇ, ਉਹਨੂੰ ਚੱਕੀ ਨਾਲ ਬੰਨ੍ਹਿਆ ਈ। ਉਹ ਬਿੱਲੀ ਜਦੋਂ ਤੁਰੇ, ਐਂ ਲੱਗੇ ਵੀ ਜਿਵੇਂ ਚੱਕੀ ਪੀਸੀ ਜਾਂਦਾ ਕੋਈ ਗੇੜ ਕੇ। ਤੇ ਕਰ ਕਰਾ ਕੇ ਚੋਰਾਂ ਦੇ ਹੀ ਬਲਦ ਲੈ ਕੇ ਉਹ ਤਾਂ ਲੱਦ ਕੇ ਸਮਾਨ ਸਾਰਾ ਪਿੰਡ ਭੱਜੀ। ਪਿੰਡ ਵਾਲੇ ਭਾਈ ਦੇਖ ਕੇ ਪੂਰੇ ਹੈਰਾਨ, ਕਹਿੰਦੇ ਵੀ ਇਹਦੀ ਮਾਂ ਤਾਂ ਕੋਈ ਤਕੜੇ ਘਰ ਹੀ ਲੱਗਦੀ ਐ ਵੀ ਇੰਨਾ ਸਮਾਨ ਦਿੱਤਾ। ਤੇ ਲੋਕ ਪੁੱਛਣ ਉਹਨੂੰ, ਉਹ ਕਹਿੰਦੇ, ਕਹਿੰਦੀ ਹਾਂ ਵੀ ਮੇਰੀ ਬੇਬੇ ਤੇ ਮੇਰੇ ਭਾਈਆਂ ਨੇ ਵੀ ਸਮਾਨ ਦਿੱਤਾ ਮੈਨੂੰ। ਕਿਉਂ ਉਦੋਂ ਕਹਿੰਦੀ ਵਿਆਹ ਵੇਲੇ ਤਾਂ ਕੋਈ ਹੈ ਨਹੀਂ ਸੀ। ਉਹ ਕਹਿੰਦੇ ਵੀ ਹੁਣ ਤੈਨੂੰ ਜਿੰਨਾ ਅਸੀਂ ਸਮਾਨ ਜੋੜਿਆ ਤੇਰਾ ਵੀ ਸਾਰਾ ਦੇਤਾ। ਤੇ ਉੱਧਰ ਜਦੋਂ ਚੋਰ ਘਰੇ ਆਏ, ਉਹਨਾਂ ਨੇ ਦੇਖੀ ਬੁੜੀ ਪਈ ਵੀ ਇਹ ਤਾਂ ਸੁੱਤੀ ਪਈ ਐ, ਵੀ ਜਗਾਓ ਨਾ। ਤੇ ਥੋੜ੍ਹੇ ਜਿਹੇ ਟਾਈਮ ਬਾਅਦ ਉਹਨਾਂ ਨੂੰ ਜਦੋਂ ਉਹ ਬਿੱਲੀ ਸੁਣੀ, ਨਾਲ ਹੀ ਚੱਕੀ ਦੀ ਆਵਾਜ਼ ਆਵੇ, ਤੇ ਉਹਨਾਂ ਨੂੰ ਐਂ ਵੀ ਜਿਹੜੀ ਵੀ ਉਹ ਕੁੜੀ ਲਿਆਂਦੀ ਐ, ਚੱਕੀ ਪੀਸੀ ਜਾਂਦੀ ਐ। ਤੇ ਐਂ ਆ ਕੇ ਉਹ ਆਪਦੇ ਜਦੋਂ ਕੰਮ ਧੰਦੇ ਲੱਗੇ, ਕਈ ਵਾਰੀ ਉਹਨਾਂ ਨੇ ਉਹ ਬੁੜੀ ਜਗਾਈ। ਤੇ ਜਦੋਂ ਬੇਬੇ ਬੇਬੇ ਕਰਕੇ ਕਿਹਾ, ਤੇ ਬੇਬੇ ਨੇ ਕਿੱਥੇ ਬੋਲਣਾ ਸੀ। ਇੰਨੇ ਨੂੰ ਉਹ ਚੱਕੀ ਕੰਨੀ ਵਾਜਾਂ ਮਾਰੀਆਂ ਵੀ ਤੂੰ ਤਾਂ ਆ ਜਾ, ਵੀ ਬੇਬੇ ਤਾਂ ਨਹੀਂ ਉੱਠਦੀ। ਤੇ ਜਦੋਂ ਕੋਈ ਮੂਹਰੋਂ ਭਾਈ ਜਵਾਬ ਨਾ ਆਇਆ ਉਹਨਾਂ ਦੀਆਂ ਗੱਲਾਂ ਦਾ, ਫਿਰ ਉਹਨਾਂ ਨੂੰ ਸ਼ੱਕ ਜਿਹਾ ਹੋਇਆ। ਤੇ ਜਾ ਕੇ ਜਦੋਂ ਚੱਕੀ ਕੰਨੀ ਦੇਖਿਆ, ਉੱਥੇ ਤਾਂ ਬਿੱਲੀ ਬੰਨੀ ਪਈ।
ਤੇ ਬੁੜੀ ਨੂੰ ਦੋ ਤਿੰਨ ਵਾਰੀ ਜਦੋਂ ਹਲੂਣ ਕੇ ਜੇ ਦੇਖਿਆ, ਬੁੜੀ ਦੇ ਵੀ ਭਾਈ ਸਾਹ ਨਾ ਚੱਲਣ, ਉਹ ਤਾਂ ਘਬਰਾ ਗਏ। ਭੱਜ ਕੇ ਜਾ ਕੇ ਜਦੋਂ ਅੰਦਰ ਦੇਖਿਆ, ਉੱਥੇ ਕੱਪੜਾ ਲੀੜਾ ਖਿੰਡਿਆ ਪਿਆ, ਸੰਦੂਕ ਖੁੱਲ੍ਹੇ ਪਏ। ਉਹ ਕਹਿੰਦੇ ਵੀ ਆਪਾਂ ਤਾਂ ਪੱਟੇ ਗਏ, ਵੀ ਜਿੰਨਾ ਸਮਾਨ ਸੀ ਘਰੇ, ਨਾਲੇ ਤਾਂ ਉਹ ਲੈ ਗਈ, ਵੀ ਨਾਲੇ ਆਪਣੀ ਬੇਬੇ ਨੂੰ ਮਾਰ ਗਈ। ਤੇ ਉਹ ਭਾਈ ਨਾਲੇ ਤਾਂ ਆਪਦੀ ਮਾਂ ਨੂੰ ਰੋਣ, ਨਾਲੇ ਜਿਹੜਾ ਲੁੱਟਿਆ ਹੋਇਆ ਸਮਾਨ ਸੀ ਉਹਨੂੰ ਯਾਦ ਕਰਨ ਵੀ ਆਪਾਂ ਤਾਂ ਇੰਨਾ ਇਕੱਠਾ ਕਰ ਰੱਖਿਆ ਸੀ। ਤੇ ਉਹਨਾਂ ਨੇ ਭਾਈ ਕਰ ਕਰਾ ਕੇ ਉੱਦਣੀ ਉਹ ਬੁੜੀ ਦਾ ਸੰਸਕਾਰ ਕੀਤਾ। ਤੇ ਸੰਸਕਾਰ ਕਰਕੇ ਉਹ ਤਾਂ ਸਾਰੇ ਭਾਈ ਇਕੱਠੇ ਹੋ ਕੇ ਉਹ ਕੁੜੀ ਨੂੰ ਉਹ ਇਲਾਕੇ 'ਚ ਲੱਭਣ ਲੱਗ ਗਏ, ਪਰ ਉਹ ਕੁੜੀ ਮਿਲੀ ਨਾ। ਤੇ ਦੂਜੇ ਦਿਨ ਰਾਤ ਜੀ ਹੋਈ ਤੋਂ ਉਹ ਤਾਂ ਉਹਦੇ ਪਿੰਡ ਆ ਗਏ ਕੁੜੀ ਦੇ, ਕਿਉਂ ਉਹ ਘਰੇ ਤਾਂ ਆਇਆ ਹੀ ਹੋਇਆ ਸੀ, ਪਰ ਆਇਆ ਇੱਕੋ ਹੀ ਵਾਰੀ ਸੀ। ਉੱਧਰੋਂ ਕੁੜੀ ਨੂੰ ਵੀ ਪਤਾ ਸੀ ਵੀ ਚੋਰ ਹਟਣੇ ਤਾਂ ਹੈ ਨਹੀਂ ਪਿੱਛੋਂ। ਉਹਨੇ ਆ ਕੇ ਦਰਵਾਜ਼ਾ ਸੀ ਜਿਹੜੇ ਉਹਦੇ ਘਰ ਦਾ, ਦੋ ਗਲੀਆਂ ਨਾਲ ਉਹਦਾ ਘਰ ਲੱਗਦਾ ਸੀ ਵਿਚਾਲੇ, ਉਹ ਦੂਜੀ ਗਲੀ 'ਚ ਲਵਾਤਾ ਤੇ ਇੱਧਰੋਂ ਬਾਰ ਬੰਦ ਕਰਤਾ। ਤੇ ਉਹ ਚੋਰ ਝਾਕੇ, ਕਹਿੰਦਾ ਮੈਂ ਤਾਂ ਇੱਥੋਂ ਦੀ ਹੀ ਆਇਆ ਸੀ, ਕਹਿੰਦਾ ਜਿੰਨਾ ਕੁ ਮੇਰੇ ਯਾਦ ਹੈ। ਤੇ ਕਰ ਕਰਾ ਕੇ ਉਹ ਕਹਿੰਦਾ ਵੀ ਹੁਣ ਦਰਵਾਜ਼ਾ ਤਾਂ ਕਿੱਥੇ ਭਾਲਾਂਗੇ, ਵੀ ਦਰਵਾਜ਼ੇ ਤਾਂ ਚੱਲ ਸਾਧਾਂ ਵਾਸਤੇ ਹੁੰਦੇ ਨੇ, ਕਹਿੰਦਾ ਆਪਾਂ ਤਾਂ ਜਿਹੜਾ ਕੰਮ ਕਰਨ ਆਏ ਆ ਉਹੀ ਆਏ ਆ। ਉਹਨਾਂ ਨੇ ਤਾਂ ਕੰਧ ਨੂੰ ਪਾੜ ਲਾ ਲਿਆ। ਤੇ ਇੰਨੇ 'ਚ ਉਹ ਕੁੜੀ ਨੂੰ ਵੀ ਭਿਣਕ ਲੱਗ ਗਈ ਵੀ ਚੋਰ ਆ ਗਏ ਰਾਤ ਨੂੰ। ਤੇ ਜਦੋਂ ਭਈ ਪਤਾ ਲੱਗ ਗਿਆ ਉਹ ਕੁੜੀ ਨੂੰ, ਉਹਨੇ ਤਾਂ ਤਿੱਖੀ ਜਿਹੀ ਦਾਤੀ ਸੀ ਘਰੇ, ਉਹ ਚੱਕ ਲਈ ਤੇ ਕੰਧ ਨਾਲ ਲੱਗ ਕੇ ਖੜ੍ਹ ਗਈ। ਜਦੋਂ ਪਾੜ ਪੂਰਾ ਜਿਹਾ ਪਿਆ, ਉਹ ਚੋਰ ਨੇ ਮੂੰਹ ਕੱਢ ਲਿਆ ਇੱਕ ਨੇ, ਉਹਨੇ ਤਾਂ ਦਾਤੀ ਨੱਕ ਤੇ ਮਾਰੀ, ਉੱਥੇ ਹੀ ਉਹਦਾ ਨੱਕ ਵੱਢਤਾ। ਤੇ ਉਹ ਤਾਂ ਚਿਆਂਗਾਂ ਮਾਰੇ ਚੋਰ ਤਾਂ। ਚਿਆਂਗਾਂ ਮਾਰ ਕੇ ਜਦੋਂ ਉਹਨਾਂ ਨੇ ਆਪਦਾ ਭਾਈ ਦੇਖਿਆ, ਕਹਿੰਦੇ ਆਹ ਤਾਂ ਜਮੀ ਕਹਿਰ ਕਰਤਾ। ਤੇ ਉਹ ਕਹਿੰਦੇ ਵੀ ਹੁਣ ਇਹਨੂੰ ਛੱਡੋ, ਵੀ ਆਪਾਂ ਇਹਦਾ ਇਲਾਜ ਕਰਾਈਏ। ਤੇ ਉਹਨਾਂ ਨੇ ਜਾ ਕੇ ਭਾਈ ਵੈਦ ਤੋਂ ਉਹ ਚੋਰ ਭਾਈ ਦਾ ਆਪਦੇ ਦਾ ਇਲਾਜ ਕਰਾਇਆ। ਤੇ ਫੇਰ ਫੇਰ ਕਹਿੰਦੇ ਹੁਣ ਤਾਂ ਬਦਲਾ ਜਮੀ ਲਵਾਂਗੇ, ਕਹਿੰਦੇ ਵੀ ਤਿੰਨ ਵਾਰੀ ਕਹਿੰਦੇ ਆਪਣੇ ਤੇ ਭਾਜੀ ਪਾਤੀ ਉਹਨੇ। ਤੇ ਜਾ ਕੇ ਉਹਨਾਂ ਨੇ ਉਹ ਕੁੜੀ ਦੇ ਘਰ ਦਾ ਦਰਵਾਜ਼ਾ ਭਾਲ ਲਿਆ, ਕਹਿੰਦੇ ਇੱਧਰ ਦੀ ਹੈ। ਤੇ ਉਹ ਕੁੜੀ ਕਿਤੇ ਸੌਂ ਗਈ, ਅੱਖ ਲੱਗ ਗਈ ਉਹਦੀ ਰਾਤ ਨੂੰ। ਤੇ ਉਹ ਕਹਿੰਦੇ ਵੀ ਜੇ ਹੁਣ ਇੱਥੇ ਵੀ ਕੁਛ ਕਰਾਂਗੇ ਵੀ ਗੁਆਂਢੀ ਨਾ ਜਾਗ ਪੈਣ, ਵੀ ਕਈ ਵਾਰੀ ਕਿਸੇ ਨੂੰ ਕੋਈ ਭਿਣਕ ਲੱਗ ਗਈ ਵੀ ਆਪਾਂ ਕੁੱਟੇ ਜਾਵਾਂਗੇ ਪਿੰਡ ਵਾਲਿਆਂ ਤੋਂ। ਉਹਨਾਂ ਨੇ ਚੁੱਪ ਜੇ ਕਰਕੇ ਉਹ ਕੁੜੀ ਦਾ ਮੰਜਾ ਹੀ ਚੱਕ ਲਿਆ ਤੇ ਲੈ ਕੇ ਮੰਜਾ ਚੱਕ ਕੇ ਤੁਰ ਪਏ। ਤੁਰੇ ਜਾਂਦੇ ਜਾਂਦਿਆਂ ਤੋਂ ਜਦੋਂ ਪਿੰਡ ਤੋਂ ਬਾਹਰ ਜੇ ਨਿਕਲੇ, ਕੋਈ ਕੋਈ ਕਣੀ ਜਿਹੀ ਡਿੱਗੇ, ਤੇ ਜਦੋਂ ਮੂੰਹ ਤੇ ਕਣੀਆਂ ਜਿਹੀਆਂ ਪਈਆਂ, ਉਹ ਕੁੜੀ ਨੂੰ ਤਾਂ ਜਾਗ ਆ ਗਈ। ਜਾਗ ਆਈ ਤਾਂ ਉਹਨੇ ਜਦੋਂ ਦੇਖਿਆ ਵੀ ਮੰਜਾ ਤੁਰਿਆ ਜਾਂਦਾ ਹੈ, ਤੇ ਉਹ ਉਹਨਾਂ ਦਾ ਪੈਰ ਖੜਕਾ ਸੁਣਿਆ, ਦੇਖੇ ਵੀ ਇਹ ਤਾਂ ਚੋਰ ਮੈਨੂੰ ਚੱਕੀ ਜਾਂਦੇ ਨੇ। ਉਹ ਕਹਿੰਦੀ ਵੀ ਕੋਈ ਹੀਲਾ ਕਰਨਾ ਪਊਗਾ, ਉਹ ਹਿੱਲੀ ਨਾ ਜਾਦੇ। ਵੀ ਕਹਿੰਦੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਾਗਦੀ ਐ, ਵੀ ਹੋ ਸਕਦਾ ਇੱਥੇ ਹੀ ਮਾਰ ਦੇਣ ਮੈਨੂੰ। ਤੇ ਜਦੋਂ ਜਾਂਦੇ ਜਾਂਦੇ ਭਾਈ ਉਹ ਇੱਕ ਬੋਹੜ ਹੇਠਾਂ ਦੀ ਲੰਘੇ, ਉਹਦੀਆਂ ਜਟਾਂ ਜਿਹੀਆਂ ਲਮਕਣ, ਉਹਨੇ ਤਾਂ ਮੰਜੇ ਤੇ ਤੁਰੇ ਜਾਂਦੇ ਜਾਂਦਿਆਂ ਤੋਂ ਹੀ ਉਹਦੇ ਨਾਲ ਝੂਟ ਕੇ ਜੱਟ ਜੀ ਨਾਲ ਤਾਹਾਂ ਚੜ੍ਹ ਗਈ ਦਰਖਤ ਤੇ, ਬੋਹੜ ਤੇ। ਤੇ ਪਿੱਛੇ ਜਿਹੜਾ ਉਹਨਾਂ ਦਾ ਭਾਈ ਤੁਰਿਆ ਆਉਂਦਾ ਸੀ, ਕਾਣਾ ਸੀ ਜਿਹੜਾ, ਉਹਨੇ ਦੇਖ ਲਈ ਉਹ। ਤੇ ਉਹ ਉਹ ਇੱਕੇ ਲਖਤ ਕਹਿੰਦਾ ਕਹਿੰਦਾ ਉਹ ਕੁੜੀ ਤਾਂ ਕਹਿੰਦਾ ਦਰਖਤ ਤੇ ਚੜ੍ਹ ਗਈ। ਤੇ ਉਹਦੇ ਭਾਈ ਕਹਿੰਦੇ ਵੀ ਤੈਨੂੰ ਬੜਾ ਦੀਂਹਦਾ ਕਾਣਿਆ, ਇੱਕ ਤਾਂ ਰਾਤ ਆ ਵੀ ਇੱਕ ਤੇਰੀ ਅੱਖ ਇੱਕ ਹੈ। ਤੇ ਉਹਨੇ ਜਦੋਂ ਜਿੱਦ ਕੀਤੀ, ਉਹ ਕਹਿੰਦਾ ਦੇਖ ਤਾਂ ਲਓ ਤੁਸੀਂ ਇੱਕ ਵਾਰੀ। ਕਹਿੰਦਾ ਚੱਲ ਮੈਂ ਤਾਂ ਕਾਣਾ ਹੈਗਾ ਗਾ। ਤੇ ਜਦੋਂ ਭਾਈ ਉਹਨਾਂ ਨੇ ਮੰਜੇ ਤੇ ਕੁੜੀ ਦੇਖੀ, ਉਹ ਉਹ ਕੁੜੀ ਹੈ ਨਾ ਮੰਜੇ ਤੇ। ਉਹ ਭਾਈ ਉਹ ਕੁੜੀ ਨੂੰ ਭਾਲਣ ਲੱਗ ਗਏ ਤੇ ਹਨੇਰਾ ਹੋਇਆ ਪਿਆ ਸੀ, ਦਰਖਤ ਤੇ ਉਹ ਕਿੱਥੇ ਦੀਂਹਦੀ ਐ। ਤੇ ਉਹ ਕਾਣੇ ਨੂੰ ਪਤਾ ਸੀ ਵੀ ਚੜ੍ਹੀ ਆਏ ਜੇ ਚੜ੍ਹੀ ਐ, ਤੇ ਉਹਦੀ ਤਾਂ ਕਿਤੇ ਉਹ ਨਿਗਾਹ ਪੈ ਗਈ। ਤੇ ਉਹ ਕਾਣਾ ਕਹਿੰਦਾ ਵੀ ਉਹ ਸੀ। ਤੇ ਉਹਦੇ ਭਾਈ ਛੇਤੀ ਉਹਦੀ ਮੰਨਣ ਨਾ, ਕਹਿੰਦੇ ਵੀ ਹੁਣ ਨਾ ਤਾਂ ਸਾਨੂੰ ਪਤਾ ਲੱਗੇ ਤੇਰੇ ਰੱਸੇ ਤੋਂ। ਤੇ ਜਦੋਂ ਉਹ ਹਟਿਆ ਨਾ ਜਿੱਦ ਕਰਨੋਂ, ਉਹ ਉਹਨੂੰ ਕਹਿੰਦੇ ਵੀ ਤੂੰ ਹੀ ਚੜ੍ਹ ਜਾ ਤਾਹਾਂ ਜੇ ਤੈਨੂੰ ਦੀਂਹਦੀ ਐ। ਤੇ ਉਹ ਕਾਣਾ ਭਾਈ ਤਾਹਾਂ ਚੜ੍ਹ ਗਿਆ ਦਰਖਤ ਤੇ। ਜਦੋਂ ਪੱਤਿਆਂ ਜਿਹੀਆਂ 'ਚ ਲੁਕੀ ਬੈਠੀ, ਉਹ ਕੁੜੀ ਦੇ ਲਵੇ ਪਹੁੰਚਿਆ, ਉਹਨੇ ਤਾਂ ਜਬਾੜੇ ਤੇ ਲੱਤ ਮਾਰੀ ਤੇ ਉਹਦੀ ਤਾਂ ਜੀਭ ਵੱਢੀ ਗਈ ਵਿੱਚ ਆ ਕੇ ਦੰਦਾਂ ਦੇ, ਤੇ ਧਾੜ ਦੇ ਨੇ ਆ ਕੇ ਥੱਲੇ ਵੱਜਾ। ਪਹਿਲਾਂ ਤਾਂ ਉਹ ਥੱਲੇ ਡਿੱਗਦੇ ਤੋਂ ਡਰ ਗਏ, ਤੇ ਫਿਰ ਉਹਨੂੰ ਕਹਿੰਦੇ ਵੀ ਤੈਨੂੰ ਕਿੰਨਾ ਤਾਂ ਸਮਝਾਇਆ ਸੀ ਵੀ ਤਾਹਾਂ ਕੁਛ ਨਹੀਂ, ਨਾ ਹੁਣ ਹਨੇਰੇ 'ਚ ਪਤਾ ਲੱਗਦਾ ਕੁਛ। ਕਹਿੰਦੇ ਊਈਂ ਤੂੰ ਜਿੱਦ ਕਰੀ ਜਾਂਦਾ ਹੈ। ਉਹਦੀ ਭਈ ਜੀਭ ਤਾਂ ਵੱਢੀ ਗਈ। ਉਹ ਬਥੇਰੇ ਹੱਥ ਜਿਹੇ ਮਾਰ ਕੇ ਕਹੇ ਵੀ ਉਹਨੇ ਮਾਰੀ ਐ ਲੱਤ, ਉਹਨੇ ਮਾਰੀ ਐ। ਅੱਗੇ ਲੋਕ ਡਰਦੇ ਵੀ ਬਾਹਲਾ ਹੁੰਦੇ ਭੂਤ ਪ੍ਰੇਤਾਂ ਤੋਂ, ਗੱਲਾਂ ਇਹੀਆਂ ਜਿਹੀਆਂ ਚੱਲਦੀਆਂ ਹੁੰਦੀਆਂ, ਤੇ ਉਹਨਾਂ ਨੂੰ ਤਾਂ ਇਹ ਹੋ ਗਿਆ ਵੀ ਕੋਈ ਵੀ ਕੋਈ ਸ਼ੈ ਨਾ ਹੋਵੇ ਤਾਂ ਭੂਤ ਪ੍ਰੇਤ ਕੋਈ, ਤੇ ਵੀ ਉਹਨੇ ਲੱਤ ਮਾਰੀ ਹੋਊ ਇਹਦੇ, ਵੀ ਕੁੜੀ ਕਿੱਥੇ ਲੱਤ ਮਾਰੂਗੀ। ਤੇ ਉਹ ਤਾਂ ਉੱਥੋਂ ਡਰਦੇ ਭਈ ਭੱਜ ਲਏ। ਦੂਜੇ ਦਿਨ ਜਦੋਂ ਦੇਖਿਆ ਵੀ ਉਹਦੀ ਜੀਭ ਵੱਢੀ ਗਈ, ਉਹਦਾ ਇਲਾਜ ਲੂਜ ਕਰਾਇਆ ਉਹਨਾਂ ਨੇ, ਤੇ ਹੋਰ ਉਹਨਾਂ ਨੂੰ ਅੱਗ ਲੱਗ ਗਈ ਇਹ ਚੀਜ਼ ਦੀ। ਕਹਿੰਦੇ ਵੀ ਆਪਾਂ ਨੂੰ ਚਾਰ ਵਾਰੀ ਰਗੜਤਾ, ਵੀ ਬਦਲਾ ਤਾਂ ਆਪਾਂ ਲਵਾਂਗੇ। ਤੇ ਉਦੋਂ ਬਾਅਦ ਥੋੜ੍ਹੇ ਜਿਹੇ ਦਿਨਾਂ ਬਾਅਦ ਭਈ ਉਹ ਫੇਰ ਵਗ ਗਏ ਉਹ ਕੁੜੀ ਦੇ ਘਰੇ, ਤੇ ਉਹ ਕੁੜੀ ਸੁੱਤੀ ਪਈ, ਤੇ ਕਰ ਕਰਾ ਕੇ ਸਾਰਾ ਸਮਾਨ ਘਰ ਦਾ ਇਕੱਠਾ ਕਰ ਲਿਆ ਉਹਨਾਂ ਨੇ, ਤੇ ਗਠੜੀਆਂ 'ਚ ਬੰਨ੍ਹੀ ਜਾਣ।
ਤੇ ਜਦੋਂ ਬੰਨੀ ਜਾਣ, ਉਹ ਕੁੜੀ ਨੂੰ ਲੱਗ ਗਿਆ ਪਤਾ। ਉਹ ਇਹਦਾ ਪਰਾਂ ਜੇ ਜਾ ਕੇ ਕਹਾੜੀ ਚੱਕ ਲਈ, ਜਾ ਕੇ ਘਰ ਦੇ ਬਾਹਰ ਖੜ ਗਈ ਬਾਹਰ 'ਚ ਹੋ ਕੇ। ਤੇ ਜਦੋਂ ਖੜ ਗਈ, ਉਹ ਕਹਿੰਦੀ ਵੀ ਜਿੰਨਾ ਸਮਾਨ ਇਕੱਠਾ ਹੋਈ ਜਾਂਦਾ ਵੀ ਇੱਕ ਇੱਕ ਜਣਾ ਲੈ ਕੇ ਨਿਕਲੀ ਚੱਲੋ। ਤੇ ਜਿਹੜਾ ਆਇਆ ਕਰੇ ਸਮਾਨ ਲੈ ਕੇ ਬਾਹਰ, ਉਹ ਤਾਂ ਮਾਰ ਕੇ ਸਿਰ 'ਚ ਕਹਾੜੀ ਉੱਥੇ ਹੀ ਸਾਂਭ ਦਿਆ ਕਰੇ, ਗਠੜੀ ਖੋਲ੍ਹ ਕੇ ਉਹਦੇ 'ਚ ਬੰਨੀ ਜਾਵੇ ਉਹਨਾਂ ਨੂੰ। ਤੇ ਐਂ ਕਰਦੇ ਕਰਦੇ ਉਹ ਸੀਏ ਸੱਤੇ ਲੰਘਣ ਲੱਗੇ, ਸਾਰੇ ਸਾਂਭ ਤੇ ਪਈ ਉਹ ਕੁੜੀ ਨੇ, ਤੇ ਗਠੜੀਆਂ 'ਚ ਬੰਨ੍ਹ ਕੇ ਉੱਥੇ ਇੱਕ ਪਾਸੇ ਘਰੇ ਇਕੱਠੇ ਕਰਕੇ ਰੱਖ ਤੇ। ਤੇ ਜਦੋਂ ਭਾਈ ਸਵੇਰ ਹੋਈ, ਤੇ ਸਵੇਰੇ ਸਵੇਰੇ ਭਾਈ ਉਹ ਪਿੰਡ 'ਚ ਇੱਕ ਫਕੀਰ ਆਉਂਦਾ ਹੁੰਦਾ ਸੀ, ਤੇ ਉਹ ਸਾਰਿਆਂ ਨੂੰ ਆ ਕੇ ਦਰਵਾਜ਼ੇ ਤੇ ਅਸੀਸਾਂ ਦਿੰਦਾ ਤੇ ਲੋਕ ਉਹਨੂੰ ਰੁਪਈਆ ਧੇਲੀ ਦੇ ਦਿੰਦੇ। ਇੰਨੇ ਨਾਲ ਉਹਦਾ ਰੋਟੀ ਪਾਣੀ ਦਾ ਖਰਚਾ ਸੀ ਜਿਹੜਾ ਚੱਲੀ ਜਾਂਦਾ ਸੀ। ਤੇ ਜਦੋਂ ਆ ਕੇ ਭਾਈ ਉਹ ਕੁੜੀ ਦੇ ਦਰਵਾਜ਼ੇ ਤੇ ਉਹਨੇ ਅਸੀਸਾਂ ਦਿੱਤੀਆਂ, ਤੇ ਉਹ ਕੁੜੀ ਬਾਹਰ ਆ ਗਈ। ਉਹ ਕਹਿੰਦੀ ਵੀ ਬਾਬਾ, ਤੂੰ ਪੂਰੇ ਦਿਨ 'ਚ ਵੀ ਕਿੰਨੇ ਪੈਸੇ ਕਮਾ ਲੈਨਾ ਹੈ? ਤੇ ਉਹ ਕਹਿੰਦਾ ਵੀ ਪੰਜਾਹ ਸੱਠ ਰੁਪਈਏ ਮੈਂ ਕਮਾ ਲੈਣਾ ਪੁੱਤ ਦਿਨ 'ਚ। ਤੇ ਉਹ ਕਹਿੰਦੀ ਵੀ ਇੱਕ ਜਾਦੂਗਰ ਹੈ ਵੀ ਮੈਨੂੰ ਰੋਜ਼ ਤੰਗ ਕਰਦਾ ਉਹ, ਵੀ ਜੇ ਤੂੰ ਉਹਦਾ ਕੋਈ ਹੀਲਾ ਕਰ ਦੇ ਵੀ ਮੈਂ ਤੈਨੂੰ ਪੰਜ ਸੌ ਰੁਪਈਆ ਦੇ ਦੂੰਗੀ ਦਿਹਾੜੀ ਦਾ। ਤੇ ਜਦੋਂ ਪੰਜ ਸੌ ਦਾ ਨਾਂ ਸੁਣਿਆ, ਉਹ ਫਕੀਰ ਦੇ ਮਨ 'ਚ ਵੀ ਲਾਲਚ ਆ ਗਿਆ, ਕਿਉਂ ਦਸ ਦਿਨਾਂ ਦੀ ਦਿਹਾੜੀ ਹੋਊਗੀ ਉਹਦੀ। ਤੇ ਉਹ ਕਹਿੰਦਾ ਵੀ ਕੀ ਕੰਮ ਕਰਨਾ ਪਊਗਾ ਮੈਨੂੰ? ਉਹ ਕਹਿੰਦੀ ਵੀ ਆਹ ਗਾਠੜੀ 'ਚ ਬੰਨਿਆ ਪਿਆ ਉਹਨੂੰ, ਵੀ ਜੇ ਤਾਂ ਤੂੰ ਖੋਲ ਲਿਆ ਵੀ ਫੇਰ ਤਾਂ ਇਹ ਗਾਇਬ ਹੋ ਜੂ, ਵੀ ਫੇਰ ਤਾਂ ਨਹੀਂ ਮੈਂ ਪੈਸੇ ਦਿੰਦੀ, ਵੀ ਜੇ ਤੂੰ ਸਿੱਟਿਆ ਆ ਇਹਨੂੰ ਵੀ ਤੂੰ ਹੱਲ ਕਰਤਾ, ਫੇਰ ਤੈਨੂੰ ਪੰਜ ਸੌ ਰੁਪਈਆ ਦੇ ਦੂੰਗੀ ਮੈਂ। ਤੇ ਉਹ ਮੰਨ ਗਿਆ ਭਈ। ਚੱਕ ਕੇ ਉਹਨੇ ਗਾਠੜੀ ਨਹਿਰ 'ਚ ਸਿੱਟਿਆ ਆ ਉਹ। ਤੇ ਜਦੋਂ ਮੁੜਿਆ ਵਾਪਸ, ਉਹ ਕੁੜੀ ਕਹਿੰਦੀ ਵੀ ਉਹ ਤਾਂ ਵੀ ਤੇਥੋਂ ਪਹਿਲਾਂ ਹੀ ਆ ਗਿਆ, ਵੀ ਉਹੀ ਗੱਲ ਵੀ ਇਹ ਜਾਦੂਗਰ ਕਹਿੰਦੀ ਬਾਹਲਾ ਜ਼ਿਆਦੇ ਤਕੜਾ ਹੈ, ਵੀ ਇਹ ਤਾਂ ਉਦੋਂ ਪਹਿਲਾਂ ਹੀ ਪਹੁੰਚ ਗਿਆ ਤੇਰੇ ਆਉਣ ਤੋਂ। ਜੇ ਉਹ ਫਕੀਰ ਨੇ ਭਾਈ ਕਹਿੰਦਾ ਚਲ ਕੋਈ ਨਹੀਂ ਵੀ ਐਤਕੀ ਡੂੰਘੀ ਥਾਵੇਂ ਸਿੱਟ ਕੇ ਆਊਂ। ਤੇ ਉਹਨੇ ਦੁਬਾਰੇ ਫੇਰ ਚੱਕਿਆ, ਤੇ ਜਦੋਂ ਚੱਕ ਕੇ ਥੋੜ੍ਹਾ ਜਿਹਾ ਗਾਹਾਂ ਸਿੱਟਿਆ ਐਤਕੀ। ਤੇ ਦੁਬਾਰੇ ਜਦੋਂ ਫੇਰ ਮੁੜਿਆ, ਉਹ ਕਹਿੰਦੀ ਨਹੀਂ ਬਾਬਾ ਵੀ ਤੇਥੋਂ ਗੱਲ ਨਹੀਂ ਬਣੀ, ਵੀ ਮਾੜਾ ਜਿਹਾ ਹੋਰ ਗਾਹਾਂ ਡੂੰਘੇ ਥਾਂ 'ਤੇ ਸਿੱਟ ਕੇ ਆਈ। ਤੇ ਐਂ ਭਾਈ ਉਹ ਤੋਂ ਸੀ ਗੇੜੇ ਲਵਾ ਲਏ ਉਹਨੇ। ਤੇ ਆ ਕੇ ਜਦੋਂ ਉਹ ਦੇਖਿਆ ਕਰੇ, ਉਹ ਗਾਠੜੀ ਕੋਲੇ ਫੇਰ ਖੜੀ ਹੋਇਆ ਕਰੇ, ਕਹਿ ਕਰੇ ਵੀ ਇਹ ਜਾਦੂਗਰ ਬਾਹਲਾ ਤਕੜਾ ਵੀ ਤੇਰੇ ਆਉਣ ਤੋਂ ਪਹਿਲਾਂ ਹੀ ਮੁੜਿਆ ਆਉਂਦਾ।
ਤੇ ਉਹ ਫਕੀਰ ਨੂੰ ਭਈ ਚੜ੍ਹ ਗਿਆ ਗੁੱਸਾ, ਕਹਿੰਦਾ ਵੀ ਐਂ ਤਾਂ ਫਿਰ ਮੈਂ ਵੀ ਨਹੀਂ ਬੰਦੇ ਦਾ ਪੁੱਤ ਜੇ ਹੁਣ ਆ ਗਿਆ, ਕਹਿੰਦਾ ਇਹ। ਤੇ ਉਹਨੇ ਚੱਕੀ ਭਾਈ ਗਠੜੀ, ਜਮਾ ਵਿਚਾਲੇ ਮਾਰਿਆ ਉਹਨੂੰ ਕਰ ਕਰਾ ਕੇ। ਤੇ ਜਦੋਂ ਸਿੱਟ ਕੇ ਵਾਪਸ ਆਉਣ ਲੱਗਿਆ, ਕੋਈ ਪੰਡਤ ਨਦੀ ਤੇ ਇਸ਼ਨਾਨ ਕਰਦਾ ਹੁੰਦਾ ਸੀ ਰੋਜ਼ ਹੀ, ਤੇ ਉਹ ਤਾਂ ਇਸ਼ਨਾਨ ਕਰਕੇ ਰਾਮ ਰਾਮ ਜਪਦਾ ਜਾਵੇ। ਉਹਨੇ ਦੇਖ ਲਿਆ, ਕਹਿੰਦਾ ਵੀ ਉਹ ਜਾਂਦਾ ਜਾਦੂਗਰ। ਤੇ ਭੱਜ ਕੇ ਆ ਕੇ ਭਈ ਉਹਨੇ ਤਾਂ ਪਿੱਛੇ ਦੀ ਉਹਨੂੰ ਧੱਕਾ ਮਾਰਿਆ ਨਦੀ 'ਚ, ਉਹਦਾ ਸਾਰਾ ਸਰੀਰ ਝਣਕਤਾ। ਤੇ ਜਦੋਂ ਉਹ ਵਿਚਾਰਾ ਅਚਾਨਕ ਜੇ ਡਿੱਗਿਆ, ਵਿੱਚ ਹੀ ਡੁੱਬ ਗਿਆ ਉਹ ਵੀ। ਕਹਿੰਦਾ ਲੈ ਹੁਣ ਨਹੀਂ, ਕਹਿੰਦਾ ਘਰੇ ਜਾਂਦਾ ਵਾਪਸ। ਉਹੀ ਗੱਲ ਭਈ ਜਦੋਂ ਉਹਨੇ ਆ ਕੇ ਦੇਖਿਆ, ਆਖਰੀ ਸੱਤਵਾਂ ਤਾਂ ਗੇੜਾ ਹੈਗਾ ਹੀ ਸੀ ਉਹਦਾ। ਤੇ ਕਹਿੰਦੀ ਬਾਬਾ ਐਤਕੀ ਕੰਮ ਬਣ ਗਿਆ। ਕਹਿੰਦੀ ਐਤਕੀ ਐਂ ਲੱਗਦਾ ਵੀ ਬਾਹਲਾ ਵਿਚਾਲੇ ਸਿੱਟ ਕੇ ਆਇਆ ਹੋਵੇਂ ਜਿਵੇਂ। ਉਹ ਕਹਿੰਦਾ ਨਹੀਂ ਪੁੱਤ, ਕਹਿੰਦਾ ਸਿੱਟ ਕੇ ਤਾਂ ਮੈਂ ਉਹਨਾਂ ਨੂੰ ਵੀ ਕਹਿੰਦਾ ਵਿਚਾਲੇ ਆਇਆ ਸੀ। ਕਹਿੰਦਾ ਐਤਕੀ ਜਦੋਂ ਵਾਪਸ ਤੁਰਿਆ ਆਉਂਦਾ ਸੀ ਉਦੋਂ ਦਿੱਤਾ ਉਹਨੂੰ ਧੱਕਾ ਵਾਪਸ। ਕਹਿੰਦਾ ਹੁਣ ਨਹੀਂ ਉਹ ਆਉਂਦਾ, ਮੈਨੂੰ ਵੀ ਪਤਾ ਸੀ। ਤੇ ਉਹ ਕੁੜੀ ਭਈ ਬਹੁਤ ਖੁਸ਼ ਹੋਈ, ਤੇ ਖੁਸ਼ ਹੋਈ ਨੇ ਉਹਨੇ ਉਹ ਬਾਬੇ ਨੂੰ ਹਜ਼ਾਰ ਰੁਪਈਆ ਦੇਤਾ। ਕਹਿੰਦੀ ਵੀ ਤੇਰੇ ਗੇੜੇ ਬਾਹਲੇ ਲੱਗ ਗਏ, ਵੀ ਆਹ ਚੱਕ। ਤੇ ਉਹ ਫਕੀਰ ਬਹੁਤ ਖੁਸ਼ ਹੋਇਆ, ਕਹਿੰਦਾ ਜਿਉਂਦੀ ਰਹੇ ਪੁੱਤ, ਕਹਿੰਦਾ ਦਿਹਾੜੀ ਪੈ ਗਈ ਵੀਹ ਦਿਨਾਂ ਦੀ। ਤੇ ਉੱਧਰੋਂ ਭਈ ਜਦੋਂ ਉਹ ਫੌਜੀ ਆਇਆ ਥੋੜ੍ਹੇ ਜਿਹੇ ਦਿਨਾਂ ਬਾਅਦ ਫੌਜ ਚੋਂ, ਉਹਨੇ ਸਾਰੀ ਗੱਲ ਉਹਨੂੰ ਸੁਣਾਈ। ਕਹਿੰਦੀ ਐਂ ਕਰਕੇ ਵੀ ਚੋਰ ਆ ਗਿਆ ਸੀ, ਵੀ ਮੈਂ ਤਾਂ ਉਹਦੀਆਂ ਗੱਲਾਂ 'ਚ ਆ ਗਈ, ਵੀ ਮੇਰੇ ਨਾਲ ਤਾਂ ਬਾਹਲੀ ਬੇਸ਼ੱਕੀ ਹੋਈ। ਤੇ ਨਾਲੇ ਤਾਂ ਉਹ ਫੌਜੀ ਹੱਸੇ ਤੇ ਨਾਲੇ ਉਹਨੂੰ ਸ਼ਾਬਾਸ਼ੇ ਦੇਵੇ, ਕਹਿੰਦਾ ਤੂੰ ਬਹੁਤ ਤਕੜੀ ਰਹੀ, ਵੀ ਨਹੀਂ ਸੱਤ ਬੰਦਿਆਂ ਨਾਲ ਮੱਥਾ ਲਾਉਣਾ ਕਿਤੇ ਸੌਖੀ ਗੱਲ ਸੀ। ਤੇ ਉਦੋਂ ਬਾਅਦ ਉਹ ਕਹਿੰਦਾ ਵੀ ਆ ਜਾ, ਇਹਦੇ ਨਾਮ 'ਚ ਕਹਿੰਦਾ ਤੈਨੂੰ ਮੈਂ ਫੌਜ 'ਚ ਘੁਮਾ ਕੇ ਲਿਆਉਂਗਾ। ਤੇ ਉਦੋਂ ਬਾਅਦ ਭਈ ਉਹ ਉਹਨੂੰ ਫੌਜ 'ਚ ਲੈ ਗਿਆ ਨਾਲ। ਕਹਾਣੀ ਕਿਵੇਂ ਲੱਗੀ ਇਹ ਜ਼ਰੂਰ ਦੱਸਿਓ। ਸਾਡਾ ਮਕਸਦ ਕੋਈ ਗਿਆਨ ਵੰਡਣਾ ਨਹੀਂ, ਬਸ ਮਨੋਰੰਜਨ ਦੀ ਗੱਲ ਸੀ ਸਾਰੀ। ਤੇ ਦੱਸਿਓ ਕਿਵੇਂ ਲੱਗੀ ਕਮੈਂਟ ਕਰਕੇ, ਤੇ ਕਿਹੜੇ ਪਿੰਡੋਂ ਕਿਹੜੇ ਸ਼ਹਿਰੋਂ ਸਾਨੂੰ ਤੁਸੀਂ ਦੇਖਦੇ ਹੋ ਇਹ ਵੀ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।